ਕੇਂਦਰ ਸਰਕਾਰ ਵੱਲੋਂ ਆਪਣੇ ਮੁਲਾਜ਼ਮਾਂ ਨੂੰ UPS scheme ਲਾਗੂ ਕੀਤੀ ਗਈ ਹੈ, ਪਰ ਪੁਰਾਣੀ ਪੈਨਸ਼ਨ ਸਕੀਮ ਦਾ ਬਹੁਤ ਅੰਤਰ ਹੈ। UPS ਦੇ ਵਿੱਚ ਜੋ ਕਰਮਚਾਰੀ 25 ਸਾਲ ਸਰਵਿਸ ਪੂਰੀ ਕਰੂਗਾ, ਉਸ ਨੂੰ ਬੇਸਿਕ ਪੇ ਦਾ 50% ਦੇ ਉੱਪਰ DA ਮਿਲੇਗਾ। ਪਰ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਜੋ ਮੁਲਾਜ਼ਮਾਂ ਦਾ GPF ਕੱਟਿਆ ਜਾਂਦਾ ਹੈ, ਉਸ ਦੇ ਉੱਪਰ 7% ਇੰਟਰਸਟ ਮਿਲਦਾ ਹੈ। ਪਰ UPS ਦੇ ਵਿੱਚ ਜੋ ਮੁਲਾਜ਼ਮਾਂ ਦਾ CPF ਕੱਟਿਆ ਜਾਵੇਗਾ 10%, ਉਹਦਾ ਇਹ ਨਹੀਂ ਪਤਾ ਕਿ ਰਿਟਾਇਰਮੈਂਟ ਤੋਂ ਬਾਅਦ ਮਿਲਣਾ ਜਾਂ ਨਹੀਂ ਮਿਲਣਾ, ਇਸ ਬਾਰੇ ਕੋਈ ਅਜੇ ਫੈਸਲਾ ਨਹੀਂ ਹੋ ਸਕਿਆ। ਜਿਸ ਤਰ੍ਹਾਂ ਜੋ ਪੁਰਾਣੇ ਮੁਲਾਜ਼ਮ ਜਦੋਂ ਰਿਟਾਇਰ ਹੁੰਦੇ ਆ, ਉਹਨਾਂ ਨੂੰ ਗ੍ਰੈਚੁਇਟੀ 25 ਲੱਖ ਰੁਪਏ ਮਿਲਦੀ ਹੈ, ਪਰ ਜੋ UPS scheme ਦੇ ਵਿੱਚ ਹੈ, ਇਸ ਦੇ ਵਿੱਚ ਬਹੁਤ ਹੀ ਘੱਟ ਉਹ ਜੋ ਪੈਸੇ ਮਿਲਦੇ ਹਨ। ਇਸ ਤਰ੍ਹਾਂ ਹੀ ਜੋ GPF ਕੱਟਿਆ ਜਾਂਦਾ, ਉਸ ਉੱਪਰ ਇੰਟਰਸਟ ਮਿਲਦਾ ਹੈ। ਇਸ ਤਰ੍ਹਾਂ ਜੋ UPS scheme ਹੈ, ਉਸ ਦੇ ਵਿੱਚ ਜੋ ਕਰਮਚਾਰੀ ਨੂੰ ਸਰਵਿਸ ਪੂਰੀ ਕਰਨੀ ਪਊਗੀ 58 ਸਾਲ ਦੀ, ਜੇਕਰ ਪਹਿਲਾਂ ਉਹ ਆਪਣੀ ਰਿਟਾਇਰਮੈਂਟ ਲੈਂਦਾ ਤਾਂ ਉਹਨੂੰ ਉਦੋਂ ਤੱਕ ਕੋਈ ਲਾਭ ਨਹੀਂ ਮਿਲੇਗਾ ਜਦੋਂ ਤੱਕ 58 ਸਾਲ ਸਰਵਿਸ ਨਹੀਂ ਹੋ ਜਾਂਦੀ। ਇਸ ਤਰ੍ਹਾਂ ਹੀ ਜੋ ਪੁਰਾਣੀ ਪੈਨਸ਼ਨ ਸਕੀਮ ਆ, ਮੁਲਾਜ਼ਮ ਮੰਗ ਕਰ ਰਹੇ ਹਨ ਨਿਯਮ 1972 ਅਨੁਸਾਰ ਲਾਗੂ ਕੀਤੀ ਜਾਵੇ, ਪਰ ਸਰਕਾਰ ਨੂੰ ਨਵੀਂ ਚਾਲ ਖੇਡੀ। ਕੇਂਦਰ ਸਰਕਾਰ ਨੇ NPS ਦੇ ਇੱਕ ਬਰਾਬਰ ਸਮਝ ਲਈ ਆਪਾਂ UPS scheme ਲਾਗੂ ਕੀਤੀ ਗਈ ਹੈ, ਜੋ ਉਹਨਾਂ ਨੇ ਕਿਹਾ ਵੀ ਅਸੀਂ 18.5% ਜੋ ਸ਼ੇਅਰ ਸਰਕਾਰ ਪਾਵੇਗੀ, 10% EMPLOYEE ਦਾ ਸ਼ੇਅਰ ਪਏਗਾ ਜੋ ਕੱਟਿਆ ਜਾਏਗਾ ਜੀ CPF। ਪਰ ਉਹ ਇਹ ਨਹੀਂ ਪਤਾ ਹੈ ਵੀ 58 ਸਾਲ ਤੋਂ ਮਿਲੇ, ਉਹਦਾ ਕੋਈ ਅਜੇ ਕੋਈ ਪਾਰਾਤਾਰ ਨਹੀਂ ਕੀਤਾ ਗਿਆ। ਪਰ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ, ਮੋਦੀ ਸਰਕਾਰ ਤੋਂ ਵੀ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਹੀ ਲਾਗੂ ਕੀਤੀ ਜਾਵੇ ਤਾਂ ਕਿ ਮੁਲਾਜ਼ਮ ਸ਼ਾਂਤੀ ਨਾਲ ਬੈਠ ਸਕਣ। ਹੁਣ ਦੁਬਾਰਾ ਮੈਨੂੰ ਲੱਗਦਾ ਹੈ ਕਿ ਦੁਬਾਰਾ ਫਿਰ ਜੋ ਭਾਰਤ ਦੇ ਸਾਰੇ ਮੁਲਾਜ਼ਮਾਂ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਿੱਲੀ ਵੱਲ ਨੂੰ ਫੇਰ ਰੁਖ ਕਰਨਗੇ। ਹੁਣ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ 14 ਅਗਸਤ ਨੂੰ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਬੁਲਾਈ ਸੀ, ਉਸ ਵਿੱਚ ਫੈਸਲਾ ਕੀਤਾ ਗਿਆ, ਦੋ ਸਬ ਕਮੇਟੀਆਂ ਬਣਾਈਆਂ ਗਈਆਂ ਵੀ ਜੋ ਪੰਜਾਬ ਦੇ ਮੁਲਾਜ਼ਮਾਂ 1/1/2016 ਤੋਂ 30/6/2021 ਤੱਕ ਦਾ ਜੋ ਏਰੀਅਰ ਹੈ, ਪੇ ਕਮਿਸ਼ਨ ਦਾ ਏਰੀਅਰ, ਉਸ ਬਾਰੇ ਪਾਰਾਤਾਰਾ ਕਰਨਗੇ। ਇਸ ਤਰ੍ਹਾਂ ਹੀ ਹੈ ਜੋ DA ਦੀ ਕਿਸ਼ਤ ਦਾ ਬਕਾਇਆ ਹੈ, ਉਹ ਪੈਂਡਿੰਗ ਪਿਆ ਸਰਕਾਰ ਦੇ ਵੱਲ, ਉਹ ਵੀ ਸਬ ਕਮੇਟੀ ਦਾ ਜੋ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੈਂਬਰ ਕੁਲਦੀਪ ਸਿੰਘ ਧਾਲੀਵਾਲ, ਸ੍ਰੀ ਅਮਨ ਅਰੋੜਾ ਜੀ ਹਨ ਜੀ। ਉਸ ਤੋਂ ਬਾਅਦ ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ ਆ, 1/1/2006 ਤੋਂ 2011 ਤੱਕ ਜਿਹੜੇ, ਉਹਨਾਂ ਨੇ ਇਹ ਮੰਗ ਹੈ ਕਿ ਜਿਹੜੇ ਕਰਮਚਾਰੀਆਂ ਦੀ 25 ਸਾਲ ਸਰਵਿਸ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਜੋ ਪੈਨਸ਼ਨ ਦੇ ਪੂਰੇ ਲਾਭ ਦਿੱਤੇ ਜਾਣ। ਪਰ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਵਿੱਚ ਬੈਠਦਾ, ਮੀਟਿੰਗ ਦੇ ਵਿੱਚ ਬੈਠ ਕੇ ਆਹ ਮੰਨਦਾ ਹੈ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰੂੰਗਾ 22 ਅਗਸਤ ਨੂੰ, ਪਰ 22 ਅਗਸਤ ਦੀ ਮੀਟਿੰਗ ਵੀ ਨਹੀਂ ਕੀਤੀ ਗਈ। ਹੁਣ ਉਹ ਜੋ ਮੀਟਿੰਗ ਆ 12 ਸਤੰਬਰ ਨੂੰ ਹੋ ਰਹੀ ਆ, ਉਹ ਵੀ ਸਬ ਕਮੇਟੀ ਨਾਲ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਕਰਨੀ ਸੀ, ਪਰ ਹੁਣ ਜੋ ਮੀਟਿੰਗ ਆ ਉਹ ਸਬ ਕਮੇਟੀ ਨਾਲ ਹੋ ਰਹੀ ਆ, ਜਿਸ ਤਰ੍ਹਾਂ ਮੁਲਾਜ਼ਮ ਬਾਈਕਾਟ ਕਰ ਰਹੇ ਹਨ ਜੀ। ਆਉਣ ਵਾਲੀ 3 ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਤੋਂ ਕੋਨੇ-ਕੋਨੇ ਦੇ ਮੁਲਾਜ਼ਮ ਬੱਸਾਂ ਰਾਹੀਂ, ਗੱਡੀਆਂ ਰਾਹੀਂ ਪਹੁੰਚਣਗੇ ਤੇ ਰੈਲੀ ਕਰਨਗੇ, ਭਗਵੰਤ ਮਾਨ ਸਰਕਾਰ ਮੁਰਦਾਬਾਦ ਕਰਨਗੇ। ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀ ਦੇ ਮੁਲਾਜ਼ਮਾਂ ਵੱਲੋਂ ਜੋ ਜੁਆਇੰਟ ਫੋਰਮ ਬਣਾਇਆ ਹੈ ਜੀ, ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਜੋ ਆਗੂ ਨੇ, ਉਹਨਾਂ ਨੇ ਕਿਹਾ ਕਿ ਸਾਡੀ ਮੀਟਿੰਗ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਹੋਈ ਸੀ, ਪਰ ਮੀਟਿੰਗ ਦੇ ਵਿੱਚ ਜੋ ਮੰਗਾਂ ਦੇ ਸਹਿਮਤੀ ਬਣੀ ਸੀ, ਪਰ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਇਸ ਕਰਕੇ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀ ਦੇ ਮੁਲਾਜ਼ਮ ਆਉਣ ਵਾਲੀ 1 ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਕੋਠੀ ਦੇ ਨੇੜੇ ਅੰਮ੍ਰਿਤਸਰ ਦੇ ਵਿੱਚ ਜੋ ਮਹਾਂ ਰੈਲੀ ਕਰਨਗੇ। ਧੰਨਵਾਦ ਸਾਥੀਓ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।